Tarn Taran ਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੋਈ ਕੋਰ ਕਮੇਟੀ ਮੀਟਿੰਗ, ਅਹਿਮ ਮੁੱਦਿਆਂ ਉੱਤੇ ਹੋਇਆ ਵਿਚਾਰ ਵਟਾਂਦਰਾ, ਸਰਕਾਰ ਉੱਤੇ ਲਗਾਏ ਗਏ ਵਾਅਦਾ ਖਿਲਾਫੀ ਦੇ ਇਲਜ਼ਾਮ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਸ ਮੀਟਿੰਗ ਦੇ ਵਿੱਚ ਅਹਿਮ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਅਤੇ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁਬਲੀ, ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਬਰਾ ਅਤੇ ਜ਼ਿਲ੍ਹਾ ਜਨਰਲ ਸਕੱਤਰ ਸਾਰਾ ਸਿੰਘ ਨੇ ਕਿਹਾ, ਕੇਂਦਰ ਸਰਕਾਰ ਨੇ ਪਿਛਲੇ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਨਾਲ ਐਮਐਸਪੀ ਗਰੰਟੀ ਕਾਨੂੰਨ ਅਤੇ ਹੋਰ ਕਈ ਕਾਨੂੰਨ ਜੋ ਕਿ ਪੈਂਡਿੰਗ ਪਏ ਨੇ, ਉਹਨਾਂ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਸੀ, ਪਰ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਕੇਂਦਰ ਸਰਕਾਰ ਨੇ ਉਹਨਾਂ ਦੇ ਵਾਅਦੇ ਪੂਰੇ ਨਹੀਂ ਕੀਤੇ, ਤਾਂ ਕਿਸਾਨਾਂ ਵੱਲੋਂ ਫਿਰ ਤੋਂ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ ਸੀ। ਰਸਤੇ ਦੇ ਵਿੱਚ ਕਿਸਾਨਾਂ ਨੂੰ haryana ਦੇ ਬਾਰਡਰ ਉੱਤੇ ਹੀ ਕੇਂਦਰ ਸਰਕਾਰ ਵੱਲੋਂ ਰੋਕ ਕੇ ਉਹਨਾਂ ਉੱਤੇ ਅਥਰੂ ਗੈਸ ਦੇ ਗੋਲੇ ਅਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਕਈ ਕਿਸਾਨ ਜ਼ਖਮੀ ਹੋਏ ਨੇ ਅਤੇ ਕਈ ਕਿਸਾਨਾਂ ਦੀ ਜਾਨ ਤੱਕ ਚਲੇ ਗਈ। ਜਿਸ ਤੋਂ ਬਾਅਦ ਕਿਸਾਨਾਂ ਨੇ ਇੱਕ ਮੰਚ ਉੱਤੇ ਇਕੱਠੇ ਹੋਏ ਕਿਸਾਨਾਂ ਨੇ ਅਗਲੀ ਰਣਨੀਤੀ ਤੈਅ ਕੀਤੀ ਹੈ। ਪੂਰੇ ਦੇਸ਼ ਅੰਦਰੋਂ ਕਿਸਾਨ ਰੇਲ ਗੱਡੀਆਂ, ਬੱਸਾਂ ਆਦਿ ਵਾਹਨਾਂ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰਨਗੇ ਅਤੇ ਦਸ ਮਾਰਚ ਨੂੰ ਪੂਰੇ ਦੇਸ਼ ਅੰਦਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕੀਆਂ ਜਾਣਗੀਆਂ। ਉਹਨਾਂ ਕਿਹਾ ਹੈ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਅੰਮ੍ਰਿਤਸਰ, ਜਲੰਧਰ, ਕਪੂਰਥਲਾ ਅਤੇ ਫਿਰੋਜ਼ਪੁਰ ਦੀਆਂ ਰੇਲਾਂ ਰੋਕੇਗੀ, ਜਿਸ ਕਰਕੇ ਉਹਨਾਂ ਵੱਲੋਂ ਅੱਜ ਇੱਕ ਹੋਰ ਕੋਰ ਕਮੇਟੀ ਦੀ ਮੀਟਿੰਗ ਕਰਕੇ ਵੱਡਾ ਐਲਾਨ ਕੀਤਾ ਗਿਆ।
ਹਾਂਜੀ ਪ੍ਰਧਾਨ ਜੀ, ਇਹ ਮੀਟਿੰਗ ਕੀਤੀ ਗਈ, ਕਿਹੜੇ ਸੰਬੰਧ ਵਿੱਚ ਕੀਤੀ ਗਈ ਜੀ?
ਮੀਟਿੰਗ ਜੋ ਮੋਦੀ ਸਰਕਾਰ ਆ, ਉਹ ਪਿਛਲਿਆਂ ਵਾਅਦਿਆਂ ਤੋਂ ਜਿਹੜੀ ਆ ਮੁੱਕਰ ਗਈ ਆ। ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ ਤੇ ਦੁਬਾਰਾ ਹੁਣ ਖਨੌਰੀ ਬਾਰਡਰ ਤੇ ਦੁਬਾਰਾ ਜਿਹੜੇ ਆ ਕਿਸਾਨ ਫੇਰ ਮੋਦੀ ਸਰਕਾਰ ਦੇ ਖਿਲਾਫ ਧਰਨਾ ਲਾ ਕੇ ਬੈਠੇ ਆਪਣੀਆਂ ਬਾਰਾਂ ਹੱਕੀ ਮੰਗਾਂ ਨੂੰ ਲੈ ਕੇ, ਤੇ ਉਹ ਜਿਹੜੀ ਸਰਕਾਰ ਦੀ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜਿਹੜੀ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚਾ, ਇਹਨਾਂ ਵੱਲੋਂ ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਤੇ ਸ਼ਾਮੀ ਚਾਰ ਵਜੇ ਰੇਲਾਂ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਮੋਗਾ ਤੇ ਕਪੂਰਥਲਾ, ਜਲੰਧਰ ਦੇ ਵਿੱਚ ਚੌਂ ਥਾਵਾਂ ਤੋਂ ਜਿਹੜੀ ਹੈ ਰੇਲ ਦਾ ਬੰਦ ਕੀਤੀ ਜਾਊਗੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ, ਕੀ ਸੰਬੰਧ ਵਿੱਚ ਕੀਤੀ ਗਈ ਜੀ?
ਅੱਜ ਮੀਟਿੰਗ ਤੁਹਾਨੂੰ ਪਤਾ ਹੀ ਹੈ ਜੀ, ਦਿੱਲੀ ਤੇ ਜੋ ਆਪਣਾ ਹਰਿਆਣੇ ਦੇ ਸਰਹੱਦ ਦੇ ਉੱਤੇ ਦਿੱਲੀ ਨੂੰ ਕੂਚ ਕੀਤਾ ਸੀ, ਜੋ ਆਪਾਂ ਜੋ ਹਰਿਆਣੇ ਉੱਤੇ ਸਾਡੇ ਕਿਸਾਨ ਹਰਿਆਣੇ ਵਾਲੇ ਬਾਰਡਰ ਤੇ ਡੱਕ ਲਏ ਆ, ਉਹ ਅਜੇ ਸਾਡੀਆਂ ਜਥੇਬੰਦੀਆਂ ਦਿੱਲੀ ਨੂੰ ਕੂਚ ਕੀਤਾ ਸੀ, ਪਰ ਉਹਨਾਂ ਨੂੰ ਬਾਰਡਰ ਲੰਘਣ ਨਹੀਂ ਦਿੱਤਾ। ਇਸ ਕਰਕੇ ਅਸੀਂ ਹੁਣ ਪੰਜਾਬ ਦੇ ਵਿੱਚ ਰੇਲ ਰੋਕੂ ਪ੍ਰੋਗਰਾਮ ਕੀਤਾ ਹੈ। ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਅਸੀਂ ਚੌਹਾਂ ਥਾਵਾਂ ਤੇ ਰੇਲਾਂ ਰੋਕਾਂਗੇ ਔਰ ਸਰਕਾਰ ਨੂੰ ਦੱਸਾਂਗੇ ਵੀ ਜੇ ਆਪਦੇ ਜ਼ਬਰ ਤੋਂ ਨਾ ਹਟੀ ਤੇ ਸਬਰ ਦਾ ਜੰਗ, ਜ਼ਬਰ ਦਾ ਵਿਰੋਧ ਕਿਵੇਂ ਕੀਤਾ ਜਾਂਦਾ ਹੈ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਉਹ ਆਪਣੀ ਇਹਨਾਂ ਗੱਲਾਂ ਤੋਂ ਬਾਜ਼ ਆਵੇ ਤੇ ਕਿਸਾਨਾਂ ਦੀਆਂ ਹੱਕੀ ਮੰਗਾਂ ਕਿਸਾਨਾਂ ਨੂੰ ਦੇਵੇ ਤੇ ਕਿਸਾਨਾਂ ਦਾ ਮਸਲਾ ਹੱਲ ਕਰਕੇ ਫੌਰੀ ਕਿਸਾਨਾਂ ਨੂੰ ਵਾਪਸ ਕੀਤਾ ਜਾਵੇ। ਇੰਨਾ ਹੀ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ, ਕਿਹੜੇ ਸਬੰਧ ਕੀਤੀ ਗਈ ਹੈ ਜੀ?
ਜੋ ਅੱਜ ਦੀ ਮੀਟਿੰਗ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਸਭਰਾਵਾਂ ਨਗਰ 'ਚ ਕੀਤੀ ਗਈ ਆ, ਉਹ ਜੀ ਇੱਕ ਤੇ ਜੋ ਆਪਣਾ ਬਾਰਾਂ ਤਰੀਕ ਤੋਂ, ਬਾਰਾਂ ਫਰਵਰੀ ਤੋਂ ਚੱਲ ਰਿਹਾ ਮੋਰਚਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਉਹਦੀਆਂ ਲਗਾਤਾਰ ਤਿਆਰੀਆਂ ਪਿੰਡਾਂ ਦੇ ਵਿੱਚੋਂ, ਜਿੱਦਾਂ ਬੰਦੇ ਪਹਿਲੇ ਉਹਨਾਂ ਦੀ ਬਦਲੀਆਂ ਵਾਸਤੇ ਇਹ ਵੱਡੇ ਪੱਧਰ ਤੇ ਤਿਆਰੀ ਕੀਤੀ ਗਈ ਆ। ਦੂਜੀ ਜੋ ਦਸ ਤਰੀਕ ਨੂੰ ਰੇਲ ਰੋਕੋ ਹੁਕਮ ਹੋਏ ਆ ਪਿੱਛੋਂ, ਉਹਨਾਂ ਦੀ ਤਿਆਰੀ ਕੀਤੀ ਗਈ ਵੀ ਰੇਲ ਰੋਕਣੀਆਂ ਚਾਰ ਥਾਂ ਤੇ ਆਪਣੀ ਜਥੇਬੰਦੀ ਨੂੰ ਹੁਕਮ ਮਿਲਿਆ, ਚੌਵਾਂ ਥਾਵਾਂ ਤੇ ਆਪਾਂ ਚੌਂ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਰੋਕਾਂਗੇ। ਇਹ ਸਭ ਤਿਆਰੀਆਂ ਕੀਤੀਆਂ ਗਈਆਂ। ਸੈਂਟਰ ਸਰਕਾਰ ਨਾਲ ਜਿਹੜਾ ਵੱਡਾ ਵੱਡੇ ਪੱਧਰ ਤੇ ਜਿਹੜਾ ਵਾ ਸਾਡਾ ਸੰਘਰਸ਼ ਆ, ਉਹ ਤੇਜ਼ ਕਰਕੇ ਆਪਣੀਆਂ ਮੰਗਾਂ ਨੂੰ ਵਧਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ, ਕਿਸ ਵਿਸ਼ੇ ਨੂੰ ਲੈ ਕੇ ਹੋਈ ਹੈ ਜੀ?
ਅੱਜ ਤਰਨਤਾਰਨ ਜ਼ਿਲ੍ਹੇ ਤੇ ਜਿਹੜੀ ਮੀਟਿੰਗ ਆ, ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਅ, ਵੱਡੇ ਪਿੰਡ ਸਭਰਾ ਪੜਾਵਾਂ ਤੇ ਹੋਈ ਆ ਔਰ ਇੱਕ ਕੱਲ੍ਹ ਵੀ ਮੀਟਿੰਗ ਬਾਕੀ ਜ਼ਿਲ੍ਹਿਆਂ ਦੇ ਲੀਡਰਾਂ ਨਾਲ ਰੱਖੀ ਗਈ ਸੀ ਔਰ ਉਹਦੇ ਤੇ ਲਗਭਗ ਜਦੋਂ ਤੋਂ ਵੀ ਦਿੱਲੀ ਵਾਲਾ ਮੋਰਚਾ ਜਿਹੜਾ ਵਾ, ਦਿੱਲੀ ਕੂਚ ਕਰੋ, ਬਾਰਾਂ ਤਰੀਕ ਤੋਂ ਜੁਝਾਰੂ ਕਿਸਾਨ ਆਪੋ ਆਪਣੇ ਅ, ਪਿੰਡਾਂ ਚੋਂ, ਘਰਾਂ ਚੋਂ, ਨਗਰਾਂ ਚੋਂ ਨਿਕਲੇ ਔਰ ਤਿੰਨ ਮੋਰਚੇ ਵੱਡੇ ਪੱਧਰ ਤੇ ਚੱਲ ਰਹੇ ਆ। ਇੱਕ ਮੋਰਚਾ ਆਪਣਾ ਖਨੌਰੀ ਆ, ਇੱਕ ਮੋਰਚਾ ਸ਼ੰਭੂ ਆ ਔਰ ਇੱਕ ਫਤਿਹਾਬਾਦ ਦੇ ਵਿੱਚ ਹਰਿਆਣੇ ਦੇ ਵਿੱਚ ਚੱਲ ਰਿਹਾ। ਦੋ ਜਿਹੜੇ ਆ ਜਿਹੜੀਆਂ ਹਰਿਆਣੇ ਦੀਆਂ ਖਾਪਾਂ, ਉਹ ਵੱਖ-ਵੱਖ ਅ, ਪਲਾਜ਼ਿਆਂ ਤੇ ਵੀ ਜਿਹੜੇ ਮੋਰਚੇ ਚੱਲ ਰਹੇ ਆ। ਕਰੀਬ ਅ, ਪੰਜ ਕੁ ਮੋਰਚੇ ਜਿਹੜੇ ਆ ਭਾਰਤ ਲੈਵਲ ਤੇ ਚੱਲ ਰਹੇ ਆ ਔਰ ਉਹਦੇ ਤੇ ਲਗਾਤਾਰ ਬਾਰਾਂ ਮੰਗਾਂ ਤੇ ਜਿਹੜੀ ਅ, ਕੇਂਦਰ ਸਰਕਾਰ ਨੂੰ ਲੱਗਦੀਆਂ ਵਾ ਕਿ ਜਿਹੜੀਆਂ ਜਨਤਕ ਲੋਕਾਂ ਦੀਆਂ ਔਰ ਕਿਸਾਨਾਂ ਦੀਆਂ, ਉਹ ਬਾਰਾਂ ਮੰਗਾਂ ਤੇ ਮੋਰਚੇ ਜਿਹੜੇ ਚੱਲਣ ਰਹੇ ਆ। ਔਰ ਉਹਦੇ ਚੋਂ ਇੱਕ ਕੇ ਐਮ ਐਮ ਵੱਲੋਂ ਅਤੇ ਕਿਸਾਨ ਅ, ਮੋਰਚੇ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ, ਅ, ਦੋਨਾਂ ਫੋਰਮਾਂ ਵੱਲੋਂ ਮੀਟਿੰਗ ਕਰਕੇ ਔਰ ਕੱਲ੍ਹ ਤੋਂ ਛੇ ਤਰੀਕ ਤੋਂ ਵੱਖ-ਵੱਖ ਰਾਜਾਂ ਤੋਂ ਜਿਹੜੇ ਕਿਸਾਨ ਆਪਣੀਆਂ ਬੱਸਾਂ ਤੇ ਔਰ ਰੇਲ ਗੱਡੀਆਂ ਤੇ ਪੈਦਲ ਮਾਰਚ ਜਿਹੜੇ ਉਹ ਦਿੱਲੀ ਨੂੰ ਕੂਚ ਕਰਨਗੇ ਔਰ haryana panjab ਨੂੰ ਛੱਡ ਕੇ। ਔਰ ਦਸ ਤਰੀਕ ਨੂੰ ਪੂਰੇ ਭਾਰਤ ਅੰਦਰ ਜਿੱਥੇ ਜਿੱਥੇ ਵੀ ਜਥੇਬੰਦੀਆਂ ਦੀ ਸਮਰੱਥਾ ਹੋਈ ਔਰ ਉੱਥੇ ਉੱਥੇ ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਵਾ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ ਔਰ ਜਿਹਦੇ 'ਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਜ਼ਿੰਮੇਵਾਰੀ ਚੌਂ ਪੁਆਇੰਟਾਂ ਤੇ ਲੱਗੀ ਆ, ਤਰਨਤਾਰਨ, ਫਿਰੋਜ਼ਪੁਰ, ਅੰਮ੍ਰਿਤਸਰ ਅਤੇ ਜਲੰਧਰ, ਔਰ ਚੌਂ ਜਗ੍ਹਾਵਾਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਬਾਰਾਂ ਵਜੇ ਤੋਂ ਲੈ ਕੇ ਔਰ ਚਾਰ ਵਜੇ ਤੱਕ ਟ੍ਰੇਨਾਂ ਰੋਕੇਗੀ ਔਰ ਸਰਕਾਰ ਨੂੰ ਇਹ ਦੱਸੇਗੀ ਕਿ ਇਹ ਜਿਹੜਾ ਵਾ ਜਵਾਬ ਆ ਤੁਹਾਨੂੰ ਲਿਖਤੀ ਜਿਹੜਾ ਸੰਜੇ ਅਗਰਵਾਲ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਬਕਾਇਆ ਮੰਗਾਂ ਜਿਹੜਾ ਪੂਰਤੀ ਕਰਨ ਵਾਸਤੇ, ਇਹਦਾ ਹੱਲ ਕੱਢਣ ਵਾਸਤੇ ਜਿਹੜਾ ਵਾ ਤੁਹਾਨੂੰ ਮਜਬੂਰ ਹੋਣਾ ਪਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।